ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Doctor Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਕਸਰਤਾਂ ਤੁਹਾਡੇ ਨਾਲ ਡਿਸਕਸ ਕਰਨ ਜਾ ਰਹੇ ਹਾਂ ਜਿਨ੍ਹਾਂ ਦੇ ਵਿੱਚ ਗਰਦਨ ਤੋਂ ਨਸ ਦੱਬ ਕੇ ਤੁਹਾਡੇ ਬਾਂਹ ਦੇ ਵਿੱਚ ਦਰਦ ਜਾ ਰਿਹਾ ਹੈ, ਦੂਸਰੇ ਨੰਬਰ ਤੇ ਲੱਕ ਦੀ ਕੋਈ ਨਸ ਦਬੀ ਹੋਈ ਹੈ, ਤੀਸਰੇ ਨੰਬਰ ਤੇ ਲੱਕ ਤੇ ਨਸ ਦੱਬ ਕੇ ਜੋ ਆਪਣੇ ਹਿੱਪ ਜੁਆਇੰਟ ਤੋਂ ਲੱਤਾਂ ਦੇ ਵਿੱਚ ਜਾ ਰਹੀ ਹੈ ਉਸ ਦੇ ਵਿੱਚ ਕੋਈ ਤੁਹਾਡੇ ਦਰਦ ਜਾਂ ਪੇਨ ਰੇਡੀਏਟ ਕਰ ਰਹੀ ਹੈ। ਸੋ ਉਸ ਤੋਂ ਬਚਣ ਲਈ, ਜਿਹੜੀਆਂ ਤੁਹਾਡੀਆਂ ਨਸਾਂ ਦਬੀਆਂ ਹੋਈਆਂ ਨੇ ਉਸ ਤੋਂ ਬਚਣ ਲਈ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਫੋਰ ਐਗਜ਼ਾਮਪਲ, ਤੁਸੀਂ ਕੰਪਿਊਟਰ ਤੇ ਬੈਠ ਕੇ ਕੰਮ ਕਰਦੇ ਹੋ, ਇੱਕ ਘੰਟਾ ਹੋ ਗਿਆ ਔਰ ਤੁਹਾਡੇ ਦਰਦ ਹੈ ਜੋ ਗਰਦਨ ਤੋਂ ਹੁੰਦਾ ਹੋਇਆ ਆਪਣੀ ਬਾਂਹ ਦੇ ਵਿੱਚ ਜਾ ਰਿਹਾ ਹੈ, ਕੋਈ ਨਰ ਦਬ ਕੋਈ ਨਸ ਦਬ ਰਹੀ ਹੈ, ਤਾਂ ਉਸ ਦੇ ਲਈ ਕਿਹੜੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ। ਔਰ ਦੂਸਰੇ ਨੰਬਰ ਤੇ ਤੁਸੀਂ ਕੋਈ ਤੁਰੇ ਜਾਂਦੇ ਹੋ, ਤੁਹਾਡੇ ਕੋਈ ਲੱਕ ਦੇ ਵਿੱਚ ਦਰਦ ਹੋ ਗਿਆ ਜੋ ਕਿ ਦਰਦ ਤੁਹਾਡੇ ਲੱਤਾਂ ਦੇ ਵਿੱਚ ਜਾ ਰਿਹਾ ਹੈ, ਤੋਂ ਤੋਂ ਤੁਰਿਆ ਨਹੀਂ ਜਾਂਦਾ, ਤੁਹਾਨੂੰ ਬੈਠਣਾ ਪੈ ਰਿਹਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ। ਤੀਸਰੇ ਨੰਬਰ ਤੇ ਤੁਸੀਂ ਕੋਈ ਗੱਡੀ ਦੇ ਵਿੱਚੋਂ ਜਾਂ ਕਿਚਨ ਦੇ ਵਿੱਚੋਂ ਜਾਂ ਕੋਈ ਵੀ ਭਾਰ ਚੱਕ ਕੇ ਰੱਖ ਰਹੇ ਹੋ, ਤੁਹਾਡੇ ਤੋਂ ਨਹੀਂ ਚੱਕਿਆ ਗਿਆ, ਤੁਹਾਡੇ ਦਰਦ ਸ਼ੁਰੂ ਹੋ ਗਿਆ। ਸੋ ਉਸ ਤੋਂ ਬਚਣ ਲਈ ਆਪਾਂ ਕਿਹੜੀਆਂ ਕਸਰਤਾਂ ਕਰੀਏ ਕਿ ਆਪਣੀ ਜੋ ਨਰਵ ਹੈ ਉਸ ਨੂੰ ਡੀਕੰਪਰੈਸ ਕਰ ਸਕੀਏ। ਜੋ ਆਪਣੀ ਨਰਵ ਹੈ, ਮਿਲੀਮੀਟਰ ਦਾ ਹੀ ਫਰਕ ਹੁੰਦਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਬੜੀਆਂ ਆਸਾਨ ਕਸਰਤਾਂ ਨੇ, ਤੁਸੀਂ ਘਰ ਦੇ ਵਿੱਚ ਕਰ ਸਕਦੇ ਹੋ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਮੈਂ ਤੁਹਾਨੂੰ ਦੱਸਦਾ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ, ਲੁਧਿਆਣਾ ਜ਼ਿਲ੍ਹਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ, ਜਿੱਥੇ ਰੋਜ਼ਾਨਾ ਅਸੀਂ ਬਹੁਤ ਮਿਹਨਤ ਨਾਲ ਪੇਸ਼ੈਂਟ ਦੇਖਦੇ ਹਾਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਇਹ ਵੀ ਦੱਸਾਂਗੇ ਕਿਵੇਂ ਕਸਰਤਾਂ ਕਰਨੀਆਂ ਨੇ, ਕੀ ਖਾਣਾ ਚਾਹੀਦਾ ਔਰ ਕਦੋਂ ਕਦੋਂ ਕਸਰਤ ਕਰਨੀ ਚਾਹੀਦੀ ਆ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਐਕਸਰਸਾਈਜ਼ ਕੀ ਹੈ? ਫੋਰ ਐਗਜ਼ਾਮਪਲ, ਤੁਹਾਡੇ ਲੱਕ ਦੇ ਵਿੱਚ ਦਰਦ ਹੈ, ਕੋਈ ਨਸ ਦਬ ਗਈ ਹੈ, ਇਸ ਨੂੰ ਡੀਕੰਪਰੈਸ ਕਰਨ ਲਈ ਬੜਾ ਸੌਖਾ ਤਰੀਕਾ, ਤੁਸੀਂ ਇੱਕ ਉੱਚੀ ਜਗ੍ਹਾ ਕੋਈ ਵੀ ਐਦਾਂ ਦਾ ਬੈੱਡ ਲੱਭ ਲੈਣਾ ਹੈ ਔਰ ਅਗਰ ਤੁਹਾਡੇ ਕੋਲ ਬੈੱਡ ਨਹੀਂ ਹੋਏਗਾ ਤਾਂ ਐਡੀ ਉੱਚੀ ਕੋਈ ਦੀਵਾਰ ਲੱਭ ਲੈਣੀ ਹੈ। ਤੁਸੀਂ ਕੀ ਕਰੋਗੇ, ਇਸ ਤਰ੍ਹਾਂ ਅੱਗੇ ਹੋ ਕੇ ਪਕੜ ਕੇ ਔਰ ਇਦਾਂ ਬੈੱਡ ਨੂੰ ਪਕੜ ਕੇ ਔਰ ਤੁਹਾਡੇ ਪੈਰ ਉੱਪਰ ਚੱਕ ਦੋਗੇ, ਇਦਾਂ ਹੋਲਡ ਕਰ ਦੇਣਾ ਹੈ ਆਪਾਂ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then ਫਿਰ ਰਿਲੈਕਸ ਹੋ ਜਾਣਾ।
ਫਿਰ ਖੜ ਜਾਣਾ ਹੈ। ਫਿਰ ਆਪਾਂ ਜਾਵਾਂਗੇ, ਦੇਖੋ ਉੱਚੇ ਹੋਏ, ਬੈੱਡ ਨੂੰ ਪਕੜਿਆ ਔਰ ਉੱਪਰ ਲੱਤਾਂ ਚੱਕਤੀਆਂ ਇਦਾਂ ਕਰਕੇ। ਲੱਤਾਂ ਕ੍ਰਾਸ ਵੀ ਕਰ ਸਕਦੇ ਹੋ। ਇਦਾਂ ਹੋਲਡ ਰੱਖਾਂਗੇ ਆਪਾਂ ਦਸ ਸੈਕਿੰਡ, ਆਰਾਮ ਨਾਲ ਲੇਟ ਜਾਣਾ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax ਹੋ ਜਾਣਾ ਹੈ ਇੱਦਾਂ ਕਰਕੇ। Then ਫਿਰ ਉੱਪਰ ਜਾ ਕੇ ਦੇਖੋ, ਉੱਪਰ ਜਾ ਕੇ ਇਦਾਂ ਬੈੱਡ ਨੂੰ ਦੂਰੋਂ ਪਕੜ ਲਿਆ ਔਰ ਉੱਪਰ ਹੋਲਡ ਕਰ ਦੇਣਾ ਹੈ। ਇਸ ਨਾਲ ਕੀ ਹੋਏਗਾ, ਜਿਹੜੀ ਆਪਣੀ ਮਣਕਿਆਂ ਦੇ ਵਿਚਾਲੇ ਡਿਸਕ ਹੈ, ਜਿੱਥੋਂ ਆਪਣੀ ਨਰਵ ਕੰਪਰੈਸ ਹੋਈ ਆ, ਉਹ ਕੁਝ ਮਿਲੀਮੀਟਰ ਹੀ ਟਿਕੀ ਕੰਪਰੈਸ ਹੋਏਗੀ, ਜਿਸ ਨਾਲ ਉਸ ਦੇ ਵਿੱਚ ਗੈਪ ਵਧੇਗਾ ਔਰ ਨਸਾਂ ਦੀ ਸਪਲਾਈ ਚੱਲ ਪਏਗੀ ਔਰ ਦਰਦ ਤੁਹਾਡਾ ਘੱਟ ਹੋਏਗਾ। ਦਸ ਸੈਕਿੰਡ ਹੋਲਡ ਕਰਕੇ ਫਿਰ ਰਿਲੈਕਸ। ਦੁਬਾਰਾ ਦੇਖੋ, ਪਹਿਲਾਂ ਬੈੱਡ ਦੇ ਬਿਲਕੁਲ ਕੋਲੇ ਆਏ ਔਰ ਉੱਪਰ ਉੱਠੇ ਔਰ ਇੱਦਾਂ ਬੈੱਡ ਨੂੰ ਪਕੜ ਲਿਆ ਜ਼ੋਰ ਦੀ ਔਰ ਇੱਦਾਂ ਲੱਤਾਂ ਉੱਪਰ ਚੱਕ ਦੇਣੀਆਂ ਨੇ ਔਰ ਇੱਥੇ ਆਪਾਂ ਹੋਲਡ ਕਰਨਾ ਲਮਕਾ ਕੇ। ਇੱਥੇ ਆਪਾਂ ਦਸ ਸੈਕਿੰਡ ਹੋਲਡ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਕਸਰਤ ਤੁਸੀਂ ਛੇ ਤੋਂ ਸੱਤ ਵਾਰ ਸਵੇਰੇ, ਛੇ ਤੋਂ ਸੱਤ ਵਾਰ ਸ਼ਾਮ ਨੂੰ, ਦੋ ਵਾਰੀ ਹੀ ਤੁਸੀਂ ਦਿਹਾੜੀ ਦੇ ਵਿੱਚ ਕਰਨੀ ਹੈ। ਇਹ ਨਹੀਂ ਹੈ ਵੀ ਆਪਣੀ ਜੋ ਨਸ ਦਬੀ ਹੈ ਉਹ ਆਪਾਂ ਹੁਣ ਕਸਰਤ ਕਰੀ ਜਾਈਏ, ਕਰੀ ਜਾਈਏ, ਕਰੀ ਜਾਈਏ। ਜ਼ਿਆਦਾ ਕਰਨ ਨਾਲ ਕਈ ਵਾਰੀ ਕੀ ਹੈ ਵੀ ਜ਼ਿਆਦਾ ਗੈਪ ਆ ਜਾਏਗਾ ਔਰ ਕਈ ਵਾਰੀ ਡਿਸਕ ਜ਼ਿਆਦਾ ਬਾਹਰ ਆ ਸਕਦੀ ਹੈ, ਸੋ ਨਸ ਜ਼ਿਆਦਾ ਦਬ ਸਕਦੀ ਹੈ। ਬਸ ਤੁਸੀਂ ਛੇ ਸੱਤ ਵਾਰ ਸਵੇਰੇ, ਛੇ ਸੱਤ ਵਾਰੀ ਸ਼ਾਮੀ। ਇਹ ਹੋਗੀ ਨੰਬਰ ਇੱਕ ਐਕਸਰਸਾਈਜ਼ ਅਗਰ ਤੁਹਾਡੇ ਲੱਕ ਦੇ ਵਿੱਚ ਕੋਈ ਨਸ ਦਬੀ ਹੈ, ਮਤਲਬ ਤੁਹਾਡੇ ਸਿਰਫ ਲੱਕ 'ਚ ਹੀ ਦਰਦ ਹੈ। ਦੂਸਰੀ ਕਸਰਤ ਕੀ ਹੈ? ਫੋਰ ਐਗਜ਼ਾਮਪਲ ਤੁਹਾਡੇ ਲੱਕ 'ਚ ਦਰਦ ਹੁੰਦਾ ਹੋਇਆ ਹਿੱਪ ਵਿੱਚ ਦੀ ਹੁੰਦਾ ਹੋਇਆ ਨੀਚੇ ਜਾ ਰਿਹਾ ਹੈ, ਇੱਥੇ ਪੱਟ ਤੱਕ ਆ ਰਿਹਾ ਦਰਦ। ਸੋ ਉਸ ਲਈ ਆਪਾਂ ਕਿਹੜੀ ਕਸਰਤ ਕਰਾਂਗੇ? ਸੋ ਦੂਸਰੀ ਕਸਰਤ ਕੀ ਹੈ? ਫੋਰ ਐਗਜ਼ਾਮਪਲ ਤੁਹਾਡੇ ਜੋ ਹਿੱਪ ਤੋਂ ਦਰਦ ਨੀਚੇ ਜਾ ਰਿਹਾ ਸੀ, ਤੁਸੀਂ ਇਸ ਲੱਤ ਨੂੰ, ਜਿਹੜੀ ਲੱਤ ਦੇ ਵਿੱਚ ਦਰਦ ਹੈ, ਫੋਰ ਐਗਜ਼ਾਮਪਲ ਖੱਬੀ ਲੱਤ ਦੇ ਵਿੱਚ ਦਰਦ ਹੈ, ਇਸ ਨੂੰ ਤੁਸੀਂ ਨੀਚੇ ਲਟਕਾ ਦੋਗੇ। ਦੂਸਰਾ ਗੋਡਾ ਸਿੱਧਾ ਰਹੇਗਾ, ਇਸ ਨੂੰ ਨੀਚੇ ਲਟਕਾ ਦੋਗੇ ਇਦਾਂ ਕਰਕੇ ਦਸ ਸੈਕਿੰਡ ਲਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then ਉੱਪਰ ਰੱਖ ਲਓਗੇ। Then ਫਿਰ ਆਪਾਂ ਨੀਚੇ ਲਟਕਾ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਉੱਪਰ ਚੱਕ ਲਾਂਗੇ। ਇਦਾਂ ਤੁਸੀਂ ਪੰਜ ਵਾਰੀ ਕਰਨਾ। Then ਤੀਸਰੀ ਕਸਰਤ ਕੀ ਹੈ? ਤੁਸੀਂ ਲਮਕਾ ਵੀ ਦੇਣੀ ਹੈ ਲੱਤ ਔਰ ਇਸ ਨੂੰ ਮੂਵ ਕਰਨਾ ਇਦਾਂ। ਇਸ ਨਾਲ ਕੀ ਹੈ, ਕੁਝ ਮਿਲੀਮੀਟਰ ਤੱਕ ਜੋ ਗੈਪ ਹੈ ਉਹ ਵੱਧ ਜਾਏਗਾ ਔਰ ਤੁਹਾਡਾ ਜੋ ਜਿੱਥੇ ਜੁਆਇੰਟ ਹੈ ਉਹਦੇ ਵਿੱਚ ਜਿਹੜੀ ਹਿੱਪ ਬੋਨ ਔਰ ਫੀਮਰ ਦਾ ਜਿੱਥੇ ਹੈੱਡ ਇਨਸਰਟ ਹੁੰਦਾ ਹੈ ਉਸ ਦੇ ਵਿੱਚ ਜੋ ਗੈਪ ਮਿਲੀਮੀਟਰ ਤੱਕ ਹੀ ਵਧੇਗਾ, ਉਸ ਨਾਲ ਜੋ ਨਸ ਦਬੀ ਹੋਈ ਹੈ ਉਸ ਦੀ ਸਪਲਾਈ ਚੱਲੇਗੀ ਔਰ ਦਰਦ ਦੇ ਵਿੱਚ ਕਮੀ ਆਏਗੀ। ਇਸ ਤਰ੍ਹਾਂ ਤੁਸੀਂ ਹਿਲਾਉਂਦੇ ਰਹਿਣਾ ਹੈ। ਦਸ ਗਿਣਨੇ ਨੇ ਇਦਾਂ, ਇੱਕ, ਫਿਰ ਦੋ, ਫਿਰ ਤਿੰਨ। ਦੂਸਰਾ ਗੋਡਾ ਸਿੱਧਾ ਰਹੇਗਾ ਬਿਲਕੁਲ, ਉਹਨੂੰ ਐਦਾਂ ਨਹੀਂ ਕਰਨਾ, ਸਿੱਧਾ ਰੱਖਣਾ। Then ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਪੰਦਰਾਂ ਵਾਰੀ ਕੀਤਾ, ਇਹ ਤੁਸੀਂ ਤਿੰਨ ਵਾਰੀ ਕਰਨਾ ਹੈ।
ਹੁਣ ਇਸੇ ਐਕਸਰਸਾਈਜ਼ ਦੇ ਵਿੱਚ ਨੈਕਸਟ ਕੀ ਕਰਾਂਗੇ? ਆਪਾਂ ਇੱਕ ਕਿਲੋ ਭਾਰ ਬੰਨਾਂਗੇ। ਹੁਣ ਦੇਖੋ, ਆਪਾਂ ਇੱਕ ਕਿਲੋ ਭਾਰ ਬੰਨ ਲਿਆ ਹੈ, weight ਕਫ ਆਪਣਾ ਬੰਨ ਲਿਆ। ਤੁਸੀਂ ਇੱਕ ਕਿਲੋ ਰੇਤਾ ਬੰਨ ਸਕਦੇ ਹੋ ਔਰ ਇਦਾਂ ਲਟਕਾ ਕੇ ਇਦਾਂ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਰਿਲੈਕਸ, ਫਿਰ ਉੱਪਰ ਕਰ ਦੇਣਾ ਹੈ। ਇਦਾਂ ਫਿਰ ਨੀਚੇ ਲਟਕਾ ਦਾਂਗੇ ਇਦਾਂ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਉੱਪਰ ਰੱਖ ਲੈਣਾ। ਇਦਾਂ ਤੁਸੀਂ ਇਹ ਵੀ ਪੰਜ ਤੋਂ ਛੇ ਵਾਰੀ ਕਰਨਾ ਹੈ ਇੱਕ ਕਿਲੋ ਭਾਰ ਬੰਨ ਕੇ। ਇਸ ਨਾਲ ਕੀ ਹੈ, ਜੋ ਤੁਹਾਡੀ ਦਬੀ ਨਸ ਹੈ ਉਸ ਦੀ ਸਪਲਾਈ ਚੱਲ ਪਏਗੀ ਔਰ ਦਰਦ ਦੇ ਵਿੱਚ ਕਮੀ ਆਏਗੀ। ਸਭ ਤੋਂ ਜ਼ਰੂਰੀ ਇੱਕ ਕਸਰਤ ਹੈ ਇਹ। ਹੁਣ ਗੱਲ ਕਰਨ ਲੱਗੇ ਹਾਂ ਆਪਾਂ, ਅਗਰ ਤੁਹਾਡੇ ਗੋਡੇ ਤੋਂ ਨੀਚੇ ਵਾਲੀ ਇੱਥੇ ਪਿੰਜਣੀ ਦੇ ਵਿੱਚ ਦਰਦ ਜਾ ਰਿਹਾ ਹੈ, ਉਸ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ। ਉਸ ਦੇ ਲਈ ਕੀ ਕਰਾਂਗੇ, ਆਪਾਂ ਇੱਕ ਚੇਅਰ ਲੈ ਲਾਂਗੇ, ਇਦਾਂ ਚੇਅਰ ਤੇ ਬੈਠ ਜਾਂਗੇ ਆਪਾਂ। ਫੋਰ ਐਗਜ਼ਾਮਪਲ, ਆਪਣੀ ਖੱਬੀ ਲੱਤ ਦੇ ਵਿੱਚ ਦਰਦ ਹੈ, ਅਗਰ ਦੋਨਾਂ ਸਾਈਡ ਦਰਦ ਹੈ ਤਾਂ ਤੁਸੀਂ ਦੋਨੇ ਪਾਸੇ ਕਰਨਾ ਹੈ। ਤਾਂ ਤੁਸੀਂ ਕੀ ਕਰੋਗੇ, ਇਸ ਲੱਤ ਨੂੰ ਉੱਪਰ ਚੱਕ ਕੇ ਇਦਾਂ ਉੱਪਰ ਚੱਕ ਲਾਂਗੇ ਔਰ ਇਸ ਲੱਤ ਨੂੰ ਇਦਾਂ ਹਿਲਾਉਂਦੇ ਰਵਾਂਗੇ ਇਦਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then ਨੀਚੇ ਰੱਖ ਦਾਂਗੇ। Then ਫਿਰ ਆਪਾਂ ਦੋਨੇ ਹੱਥਾਂ ਨਾਲ ਇਦਾਂ ਗੋਡਾ ਉੱਪਰ ਚੱਕ ਦਾਂਗੇ ਔਰ ਇਦਾਂ ਆਪਾਂ ਲੱਤ ਨੂੰ ਹਿਲਾਉਂਦੇ ਰਵਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਫਿਰ ਆਪਾਂ ਨੀਚੇ ਰੱਖ ਦਾਂਗੇ। ਫਿਰ ਆਪਾਂ ਉੱਪਰ ਚੱਕ ਲਾਂਗੇ ਇਦਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax, ਨੀਚੇ ਕਰ ਦਾਂਗੇ ਆਪਾਂ। ਇਹ ਵੀ ਤੁਸੀਂ ਪੰਜ ਤੋਂ ਛੇ ਵਾਰੀ ਸਵੇਰੇ, ਪੰਜ ਤੋਂ ਛੇ ਵਾਰੀ ਸ਼ਾਮ ਨੂੰ ਕਰਨਾ, ਦੋ ਵਾਰੀ ਕਰਨਾ ਇਹ। ਔਰ then ਇਹ ਹੋ ਗਈ ਤੁਹਾਡੀ ਗੱਲ ਲੱਕ ਦੇ ਵਿੱਚ ਨਸ ਦਬੀ ਜਾਂ ਹਿੱਪ ਬੋਨ ਦੇ ਵਿੱਚ ਨਸ ਦਬੀ ਆਪਣੇ ਇਸ ਪਾਸੇ ਤੇ, ਜਾਂ ਤੁਹਾਡੀ ਗੋਡੇ ਦੇ ਵਿੱਚ ਕੋਈ ਨਸ ਦਬੀ ਹੈ, ਪੈਰਾਂ ਦੇ ਵਿੱਚ ਜਿਹੜਾ ਆਪਣੇ ਦਰਦ ਜਾ ਰਿਹਾ ਸੀਗਾ ਗੋਡੇ ਤੋਂ ਨੀਚੇ ਨੀਚੇ। ਸੋ ਸਾਰਿਆਂ ਦੇ ਵਿੱਚ ਆਪਾਂ ਕਿਵੇਂ ਤੁਹਾਨੂੰ ਐਕਸਰਸਾਈਜ਼ ਕਰਨੀ ਹੈ ਤੁਹਾਨੂੰ ਸਿਖਾ ਚੁੱਕੇ ਹਾਂ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਗਰਦਨ ਦੀ। ਗਰਦਨ ਦੀ ਅਗਰ ਕੋਈ ਨਸ ਦਬੀ ਹੈ, ਉਹ ਇੱਕ ਤੌਲੀਏ ਦੀ ਮਦਦ ਨਾਲ ਕਰਾਂਗੇ। ਉਹ ਕਿਵੇਂ ਕਰਾਂਗੇ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਉਸ ਦੇ ਲਈ ਕੀ ਹੈ, ਇੱਕ ਤੌਲੀਆ ਲੈ ਲਾਂਗੇ ਔਰ ਤੌਲੀਏ ਨੂੰ ਆਪਣੀ ਗਰਦਨ ਦੇ ਪਿੱਛੇ ਇਦਾਂ ਰੱਖ ਲਾਂਗੇ ਔਰ ਗਰਦਨ ਨੂੰ ਪਿੱਛੇ ਨੂੰ ਸੱਟ ਦਾਂਗੇ ਇਦਾਂ ਕਰਕੇ, ਔਰ ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਵਿੱਚ ਜੋ ਸਭ ਤੋਂ ਜ਼ਰੂਰੀ ਹੈ, ਢੋਲ ਨਹੀਂ ਲਾਉਣੀ, ਬਿਲਕੁਲ ਸਿੱਧੇ ਬੈਠਣਾ ਹੈ। ਦੋਨੋਂ ਹੱਥਾਂ ਨਾਲ ਇਦਾਂ ਤੌਲੀਏ ਨੂੰ ਖਿੱਚ ਦੇਣਾ ਹੈ ਔਰ ਗਰਦਨ ਨੂੰ ਪਿੱਛੇ ਨੂੰ ਲਮਕਾ ਦੇਣਾ ਹੈ ਔਰ ਇੱਥੇ ਹੋਲਡ ਕਰਾਂਗੇ ਦਸ ਸੈਕਿੰਡ ਲਈ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, Then relax. ਫਿਰ ਤੌਲੀਏ ਨੂੰ ਖਿੱਚ ਦੇਣਾ ਹੈ, ਗਰਦਨ ਨੂੰ ਪਿੱਛੇ ਨੂੰ ਸਿੱਟ ਦੇਣਾ ਹੈ, ਜਿੰਨਾ ਵੱਧ ਤੋਂ ਵੱਧ ਸਿੱਟ ਸਕਦੇ ਹੋ। ਇੱਥੇ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਆਪਾਂ ਤਿੰਨ ਵਾਰੀ ਕੀਤਾ। ਇਹ ਕਸਰਤ ਤੁਸੀਂ ਪੰਜ ਤੋਂ ਛੇ ਵਾਰੀ ਸਵੇਰੇ, ਪੰਜ ਤੋਂ ਛੇ ਵਾਰੀ ਸ਼ਾਮ ਨੂੰ ਕਰਨੀ ਹੈ। ਇਸ ਦੇ ਨਾਲ ਕੀ ਹੈ, ਤੁਹਾਡੀ ਜੋ ਗਰਦਨ ਦੇ ਵਿੱਚ ਦਬੀ ਹੋਈ ਨਸ ਹੈ ਉਸ ਦੀ ਸਪਲਾਈ ਚੱਲਣ ਦੇ ਵਿੱਚ ਤੁਹਾਡੀ ਮਦਦ ਕਰੇਗੀ। ਔਰ ਜਦੋਂ ਇਹ ਗਰਦਨ ਦੀ ਕਸਰਤ ਕਰ ਲਈ, ਉਸ ਤੋਂ ਬਾਅਦ ਦੋ ਕਸਰਤਾਂ ਤੁਸੀਂ ਹੋਰ ਕਰਨੀਆਂ ਨੇ। ਇਸ ਹੱਥ ਨੂੰ ਆਪਣੇ ਇਸ ਜਗ੍ਹਾ ਤੇ ਰੱਖ ਲੈਣਾ ਹੈ ਔਰ ਇਸ ਨੂੰ ਆਪਾਂ ਹੈੱਡ ਨੂੰ ਇੱਧਰ ਨੂੰ ਧੱਕਾਂਗੇ ਔਰ ਆਪਣੀ ਜੋ ਸਿਰ ਹੈ ਉਸ ਨੂੰ ਇੱਧਰ ਨੂੰ ਧੱਕਾਂਗੇ। ਹੱਥ ਨਾਲ ਅੰਦਰ ਨੂੰ ਧੱਕਾਂਗੇ ਔਰ ਸਿਰ ਬਾਹਰ ਨੂੰ ਧੱਕਾਂਗੇ, ਇਦਾਂ ਕਰਕੇ ਜ਼ੋਰ ਲਾਵਾਂਗੇ ਔਰ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਦੁਬਾਰਾ ਦੇਖੋ ਸਾਈਡ ਤੋਂ, ਇਦਾਂ ਹੱਥ ਕੀਤਾ, ਇਸ ਜਗ੍ਹਾ ਤੇ ਰੱਖਤਾ, ਇਸ ਨੂੰ ਅੰਦਰ ਨੂੰ ਧੱਕਿਆ, ਇਸ ਨੂੰ ਬਾਹਰ ਨੂੰ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਇਦਾਂ ਧੱਕਿਆ ਅੰਦਰ ਨੂੰ, ਸਿਰ ਬਾਹਰ ਨੂੰ, ਇਦਾਂ ਕਰਕੇ ਜ਼ੋਰ ਲਾਵਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਪੰਜ ਤੋਂ ਛੇ ਵਾਰੀ ਇਸ ਸਾਈਡ ਔਰ ਪੰਜ ਤੋਂ ਛੇ ਵਾਰੀ ਇਸ ਸਾਈਡ ਕਰਨਾ। ਹੱਥ ਸਿੱਧਾ ਕਰਕੇ ਇਦਾਂ ਅੰਦਰ ਨੂੰ ਧੱਕਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਹੱਥ ਨਾਲ ਅੰਦਰ ਨੂੰ, ਸਿਰ ਬਾਹਰ ਨੂੰ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਦੋਨੋਂ ਸਾਈਡ ਇਕੁਅਲ ਪ੍ਰੈਸ਼ਰ ਰਹੇਗਾ। ਫਿਰ ਦੇਖੋ ਧਿਆਨ ਨਾਲ ਹੁਣ ਸਾਈਡ ਤੋਂ ਇੱਦਾਂ ਬੈਠੇ ਹੋ, ਢੋਲ ਨਹੀਂ ਲਾਉਣੀ, ਹੱਥ ਨੂੰ ਸਿੱਧਾ ਇੱਧਰ ਨੂੰ ਧੱਕਾਂਗੇ, ਸਿਰ ਇੱਧਰ ਨੂੰ ਧੱਕਾਂਗੇ। ਇੱਥੇ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਵੀ ਤੁਸੀਂ ਪੰਜ ਤੋਂ ਛੇ ਵਾਰੀ ਸਵੇਰੇ ਸ਼ਾਮ ਕਰਨੀਆਂ ਨੇ। ਇਹ ਸਨ ਕਸਰਤਾਂ। ਹੁਣ ਸਭ ਤੋਂ ਜ਼ਰੂਰੀ ਇਸ ਦੇ ਵਿੱਚ ਤੁਸੀਂ ਕੀ ਕੀ ਐਡ ਕਰਨਾ ਹੈ। ਤੁਸੀਂ ਕੀ ਕਰਨਾ ਹੈ, ਰਾਤ ਨੂੰ ਸੌਣ ਵੇਲੇ ਦੁੱਧ ਜ਼ਰੂਰ ਪੀਣਾ ਹੈ ਔਰ ਤੁਸੀਂ ਸਵੇਰੇ ਉੱਠ ਕੇ ਤਿੰਨ ਬਦਾਮ ਆਪਣੇ ਭਿਉਂ ਦੇਣੇ ਨੇ ਰਾਤ ਨੂੰ, ਉਹ ਛਿੱਲ ਕੇ ਤੁਸੀਂ ਸਵੇਰੇ ਜਦੋਂ ਉੱਠਣ ਸਾਰ ਹੀ ਖਾਣੇ ਨੇ। ਸੋ ਅਗਰ ਤੁਸੀਂ ਕੋਈ ਵੀ ਕਸਰਤ, ਕੋਈ ਵੀ ਸਾਡੀ ਸਲਾਹ ਮੰਨਣ ਤੋਂ ਪਹਿਲਾਂ ਆਪਣੇ ਤੁਸੀਂ ਜੋ ਹੈਲਥ ਤੁਹਾਡੇ ਪ੍ਰੋਵਾਈਡਰ ਨੇ ਜਾਂ ਤੁਹਾਡਾ ਫੈਮਿਲੀ ਡਾਕਟਰ ਹੈ ਜਾਂ ਤੁਹਾਡਾ ਫਿਜ਼ੀਓਥੈਰੇਪਿਸਟ ਹੈ, ਉਹਨਾਂ ਦੀ ਸਲਾਹ ਜ਼ਰੂਰ ਲਵੋ। ਸੋ ਇਹ ਸਨ ਆਸਾਨ ਕਸਰਤਾਂ ਜਿਸ ਦੇ ਵਿੱਚ ਅਸੀਂ ਦੱਸਿਆ ਵੀ ਅਗਰ ਲੱਕ ਤੋਂ ਨਸ ਦਬੇ, ਅਗਰ ਹਿੱਪ ਬੋਨ ਤੋਂ ਨਸ ਦਬੇ ਔਰ ਅਗਰ ਗੋਡੇ ਤੋਂ ਨਸ ਦਬੇ ਤਾਂ ਕਿਹੜੀਆਂ ਕਸਰਤਾਂ ਕਰਨੀਆਂ ਨੇ। ਇਹ ਕਸਰਤਾਂ ਤੁਸੀਂ ਮਿੱਥ ਲੈਣਾ ਹੈ, ਸਵੇਰੇ ਸ਼ਾਮ ਕਰਨੀਆਂ ਨੇ ਔਰ ਧਿਆਨ ਰਹੇ ਅਗਰ ਕਿਸੇ ਵੀ ਕਸਰਤ ਨਾਲ ਦਰਦ ਵੱਧ ਜਾਵੇ ਤਾਂ ਉੱਥੇ ਹੀ ਉਹ ਕਸਰਤ ਬੰਦ ਕਰ ਦੇਣੀ ਹੈ। ਔਰ ਤੁਸੀਂ ਇਸ ਵੀਡੀਓ ਰਿਗਾਰਡਿੰਗ ਕੁਝ ਵੀ ਸਾਨੂੰ ਪੁੱਛਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ, ਅਸੀਂ ਉਸ ਦਾ ਕਮੈਂਟ ਦਾ ਆਨਸਰ ਤੁਹਾਨੂੰ ਜ਼ਰੂਰ ਦੇਵਾਂਗੇ। ਔਰ ਦੂਸਰੇ ਨੰਬਰ ਤੇ ਹੋਰ ਕਿਹੜੇ ਟੌਪਿਕ ਤੇ ਤੁਹਾਨੂੰ ਵੀਡੀਓ ਚਾਹੀਦੀ ਹੈ ਉਹ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਔਰ ਅਗਰ ਤੁਸੀਂ ਸਾਨੂੰ ਇੰਸਟਾ ਤੇ ਫੋਲੋ ਨਹੀਂ ਕੀਤਾ, ਸਾਡੀ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਮਿਲਦੇ ਹਾਂ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।